ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਵੋਗੇ। ਵੀਰ ਜੀ, ਹਕੂਮਤ ਜਿਹੜੀ ਹੈ ਨਾ, ਸਿੱਖ ਸਰਦਾਰਾਂ ਉੱਤੇ ਦਿਨ ਬ ਦਿਨ ਕਾਨੂੰਨ ਸਖਤ ਕਰੀ ਜਾਣ ਡਈ ਹੈ ਤੇ ਇਸ ਦੇ ਬਾਰੇ ਹੁਣ ਜਿਹੜੇ ਆਪਣੇ ਸਿੱਖ ਸਰਦਾਰ ਉਹ ਤੇ ਬੋਲਦੇ ਬੋਲਦੇ ਆ, ਅੱਜ ਇੱਕ ਨਿਹੰਗ ਸਿੰਘਣੀ ਨੇ ਬਹੁਤ ਹੀ ਵਧੀਆ ਤੇ ਕਰਾਰਾ ਜਵਾਬ ਦਿੱਤਾ ਸਰਕਾਰਾਂ ਨੂੰ, ਜਿਹੜਾ ਕਿ ਸਿੱਖਾਂ ਉੱਤੇ ਬਹੁਤ ਹੀ ਸਖਤ ਕਾਨੂੰਨ ਲਾਗੂ ਕਰਦੇ ਪਏ ਆ। ਖੈਰ, ਉਹਨਾਂ ਨੇ ਕੀ ਕਿਹਾ ਵੇ, ਆਪਾਂ ਚੱਲ ਕੇ ਦੇਖਦੇ ਹਾਂ ਅੱਜ ਦੀ ਵੀਡੀਓ 'ਚ, ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ।
ਤੇ ਇਹ ਤੋਂ ਪਹਿਲੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ।
ਸਾਧ ਸੰਗਤ ਜੀ, ਅੱਜ ਕੱਲ੍ਹ ਨਿਊਜ਼ ਦੇ ਵਿੱਚ ਖਬਰ ਆ ਰਹੀ ਹੈ ਕਿ ਸਿੱਖਾਂ ਨੂੰ ਮੈਟਰੋ ਦੇ ਵਿੱਚ, ਏਅਰਪੋਰਟ ਦੇ ਵਿੱਚ ਕਿਰਪਾਨ ਪਾਉਣ ਤੋਂ ਮਨ੍ਹਾ ਕੀਤਾ ਜਾ ਰਿਹਾ ਹੈ। ਸਾਧ ਸੰਗਤ ਜੀ, ਦਿਲ ਬੜਾ ਦੁਖਦਾ ਹੈ ਕਿ ਜਦੋਂ ਪੂਰੇ ਦੇਸ਼ ਨੂੰ ਲੋੜ ਹੁੰਦੀ ਹੈ, ਉਦੋਂ ਤੇ ਸਾਡੇ ਸਿੱਖ ਸਭ ਤੋਂ ਅੱਗੇ, ਉਦੋਂ ਸਾਡੇ ਸਿੱਖ ਸਭ ਤੋਂ ਅੱਗੇ। ਜਦੋਂ ਬਾਰਡਰਾਂ ਤੇ ਲੜਨ ਮਰਨ ਦੀ ਗੱਲ ਆਂਦੀ ਹੈ, ਸਿੱਖਾਂ ਨੂੰ ਅੱਗੇ ਕੀਤਾ ਜਾਂਦਾ ਹੈ। ਕਿਉਂ? ਲੜਨ ਮਰਨ ਦੇ ਵਾਸਤੇ ਸਾਡੀ ਸਿੱਖ ਕੌਮ ਬਹੁਤ ਅੱਗੇ। ਜਦੋਂ ਕੋਵਿਡ ਦਾ ਸਮਾਂ ਆਇਆ, ਉਦੋਂ ਕਿਹਨਾਂ ਨੇ ਆ ਕੇ ਸਾਡੀ ਬਾਂਹ ਫੜੀ? ਸਿੱਖ ਕੌਮ ਹੀ ਸੀ, ਖਾਲਸਾ ਏਡ ਵਾਲੇ ਸੀ, ਜਿਹੜੇ ਲੋਕਾਂ ਨੂੰ ਘਰਾਂ ਘਰਾਂ ਦੇ ਵਿੱਚ ਜਾ ਜਾ ਕੇ ਆਪਣੀ ਜਾਨ ਤੇ ਖੇਡਦੇ ਹੋਏ ਸੰਗਤਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਰਾਸ਼ਨ ਦੀ ਸੇਵਾ ਕਰਦੇ ਸੀ। ਉਦੋਂ ਤੇ ਸਿੱਖ ਕੌਮ ਬੜੀ ਚੰਗੀ ਸੀ। ਤੇ ਅੱਜ ਜਦੋਂ ਸਿੱਖਾਂ ਦੇ ਪੰਜ ਕਕਾਰਾਂ ਦੇ ਉੱਤੇ ਹੀ ਸਵਾਲ ਚੱਕਿਆ ਜਾ ਰਿਹਾ ਹੈ ਕਿ ਸਾਡੀ ਸਿੱਖ ਕੌਮ ਬਸ ਲੜਨ ਮਰਨ ਦੇ ਲਈ ਸੀ। ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਹਿੰਦੂ ਧਰਮ ਦੀ ਰਾਖੀ ਦੇ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਮ ਦੇ ਵਿੱਚ ਹੀ ਤੇਗ, ਤੇਗ ਤੋਂ ਭਾਵ ਹੈ ਸ਼ਮਸ਼ੀਰ, ਤੇਗ ਬਹਾਦਰ। ਜਿਹੜੇ ਹੁਣ ਤੇਗ ਬਹਾਦਰ ਦੇ ਨਾਮ ਤੇ ਹੀ ਜਿਨ੍ਹਾਂ ਨੇ ਸਾਰੀ ਸ੍ਰਿਸ਼ਟੀ ਨੂੰ ਮੁਗਲਾਂ ਤੋਂ ਬਚਾਇਆ, ਅੱਜ ਉਹੀ ਦੇਸ਼ ਕਹਿੰਦਾ ਹੈ ਕਿ ਸਿੱਖਾਂ ਨੂੰ ਕਿਰਪਾਨ ਨਹੀਂ ਪਾਣ ਦੇਣੀ। ਸਾਧ ਸੰਗਤ ਜੀ, ਸਾਡੀ ਕੀ ਵੈਲਿਊ ਰਹਿ ਗਈ? ਜਦੋਂ ਕਿਤੇ ਲੜਨਾ ਮਰਨਾ ਹੋਵੇ, ਉਦੋਂ ਸਿੱਖਾਂ ਨੂੰ ਅੱਗੇ ਕਰ ਦਵੋ। ਜਦੋਂ ਲੰਗਰ ਦੀ ਲੋੜ ਪਵੇ, ਉਦੋਂ ਸਿੱਖਾਂ ਨੂੰ ਅੱਗੇ ਕਰ ਦਵੋ। ਤੇ ਅਗਰ ਅੱਜ ਸਿੱਖਾਂ ਨੂੰ ਪੰਜ ਕਕਾਰਾਂ ਤੇ ਰੋਕ ਟੋਕ ਲਗਾਈ ਜਾ ਰਹੀ ਹੈ, ਮਾਫ ਕਰਨਾ, ਅਗਰ ਸਾਡੀ ਸਿੱਖ ਕੌਮ ਨੂੰ ਇਹ ਕਿਰਪਾਨਾਂ ਪਾਣ ਦੇ ਕਰਕੇ ਜੇਲ੍ਹਾਂ ਦੇ ਵਿੱਚ ਵੀ ਜਾਣਾ ਪਵੇ, ਤਾਂ ਸਾਰੀ ਸਿੱਖ ਕੌਮ ਜੇਲ੍ਹ ਦੇ ਵਿੱਚ ਜਾਏਗੀ।
ਜਦੋਂ ਪੂਰੇ ਸੰਸਾਰ ਨੂੰ ਸਾਡੀ ਲੋੜ ਸੀ, ਉਦੋਂ ਸਿੱਖ ਕੌਮ ਹੀ ਸੀ ਜਿਨ੍ਹਾਂ ਨੇ ਧਰਮ ਨਹੀਂ ਵੇਖਿਆ। ਕੋਵਿਡ ਦੇ ਸਮੇਂ 'ਚ ਸਾਡੀ ਸਿੱਖ ਕੌਮ ਨੇ ਆਹ ਨਹੀਂ ਵੇਖਿਆ ਕਿ ਕਿਹੜਾ ਉੱਚੀ ਜਾਤ ਦਾ, ਕਿਹੜੀ ਨੀਚੀ ਜਾਤ ਦਾ। ਗੁਰੂ ਨਾਨਕ ਦਾ ਵੀਹ ਰੁਪਏ ਦਾ ਚਲਾਇਆ ਲੰਗਰ, ਅੱਜ ਸਿੱਖ ਕੌਮ ਨੇ ਉਹਨੂੰ ਕਾਇਮ ਰੱਖਿਆ। ਜਦੋਂ ਸ- ਪੂਰੀ ਦੁਨੀਆ ਨੂੰ ਲੋੜ ਪਈ, ਉਦੋਂ ਸਿੱਖ ਕੌਮ ਸਭ ਤੋਂ ਵੱਡੇ ਅੱਗੇ ਸੀਗੀ। ਪਰ ਅੱਜ ਜਦੋਂ ਸਿੱਖ ਕੌਮ ਨੂੰ ਸਾਡੇ ਦੇਸ਼ ਦੀ ਲੋੜ ਹੈ, ਮਾਫ ਕਰਨਾ, ਅੱਜ ਕਿੱਥੇ ਗਏ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ? ਅੱਜ ਕਿੱਥੇ ਗਏ ਉਹ ਐਸਜੀਪੀਸੀ ਵਾਲੇ? ਅੱਜ ਕੋਈ ਸਾਹਮਣੇ ਕਿਉਂ ਨਹੀਂ ਆਂਦਾ? ਜਦੋਂ ਸਿੱਖਾਂ ਦੇ ਕਿਰਪਾਨਾਂ ਤੇ ਅੱਜ ਸਵਾਲ ਉੱਠਣ ਲੱਗ ਗਿਆ ਤੇ ਕਿੱਥੇ ਨੇ ਉਹ ਲੀਡਰ? ਕਿਉਂ ਉਹ ਲੀਡਰਾਂ ਦੀ ਚਮਚਾਗਿਰੀਆਂ ਕਰ ਰਹੇ ਨੇ? ਸਾਧ ਸੰਗਤ ਜੀ, ਮਾਫ ਕਰਨਾ, ਇਹ ਲੀਡਰ ਤਾਂ ਸਿਰਫ ਸਰੋਪੇ ਪਾਣ ਜੋਗੇ ਹੀ ਰਹਿ ਗਏ। ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਹੈ, ਮਾਫ ਕਰਨਾ, ਸ਼ਰਾਬ ਦੀਆਂ ਬੋਤਲਾਂ ਵੰਡਣ ਜੋਗੇ ਰਹਿ ਗਏ। ਅੱਜ ਜਦੋਂ ਸਾਡੇ ਕਿਰਪਾਨਾਂ ਤੇ ਸਵਾਲ ਉੱਠ ਰਿਹਾ ਹੈ, ਕੋਈ ਸਾਹਮਣੇ ਨਹੀਂ ਆਇਆ। ਸਾਧ ਸੰਗਤ ਜੀ, ਅੱਜ ਜੋ ਇਹ ਮੁੱਦਾ ਉਠਾਇਆ ਜਾ ਰਿਹਾ ਹੈ, ਸਿੱਖ ਕੌਮ ਨੇ ਸਾਰੀ ਉਮਰ ਹੀ ਆਪਣੀ ਜ਼ਿੰਦਗੀ ਦੂਜਿਆਂ ਦੀ ਸੇਵਾ ਦੇ ਵਿੱਚ ਲਗਾ ਦਿੱਤੀ। ਅੱਜ ਸਾਡੀ ਸਿੱਖ ਕੌਮ ਨੂੰ ਸਾਡੇ ਹਿੰਦੂ ਭਰਾਵਾਂ ਦੀ, ਮੁਸਲਮਾਨ ਭਰਾਵਾਂ ਦੀ ਲੋੜ ਹੈ। ਅਗਰ ਸਿੱਖ ਕੌਮ ਤੁਹਾਡੇ ਬੁਰੇ ਸਮੇਂ ਦੇ ਵਿੱਚ ਤੁਹਾਡੇ ਨਾਲ ਖੜੀ, ਤਾਂ ਅੱਜ ਤੁਸੀਂ ਸਿੱਖ ਕੌਮ ਦੇ ਨਾਲ ਖੜੋ।
ਜੀ, ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਇੱਕ ਨਿਹੰਗ ਸਿੰਘਣੀ ਦੱਸਦੀ ਪਈ ਹੈ ਕਿ ਜਿਹੜੇ ਹੁਣ ਕ- ਹੈਗੇ ਆ ਆਪਣੇ ਹੁਕਮਰਾਨ, ਕਿ ਉਹ ਸਿੱਖ ਸਰਦਾਰਾਂ ਉੱਤੇ ਕਿਸ ਤਰ੍ਹਾਂ ਨਾਲ ਕਾਨੂੰਨ ਟਾਈਟ ਕਰਦੀ ਪਈ ਹੈ, ਨਵੇਂ ਤੋਂ ਨਵਾਂ ਕਾਨੂੰਨ ਬਣਾਉਂਦੇ ਪਏ ਕਿ ਹੁਣ ਨਵਾਂ ਕਾਨੂੰਨ ਆ ਗਿਆ ਜੀ ਕਿ ਜਿਹੜੇ ਸਿੱਖ ਸਰਦਾਰ ਹੈ, ਉਹ ਏਅਰਪੋਰਟ ਤੇ ਜਾਂ ਮੈਟਰੋ ਦੇ ਵਿੱਚ ਆਪਣੀ ਕਿਰਪਾਨ ਨਹੀਂ ਲੈ ਕੇ ਜਾ ਸਕਦੇ। ਕਿ ਮਤਲਬ ਕਿ ਸਿੱਖਾਂ ਸਰਦਾਰਾਂ ਨੂੰ ਵੀਰ ਜੀ ਦਿਨ ਬ ਦਿਨ ਨਾ ਤੰਗੀ ਦੇਣ ਦੇ। ਹਾਲਾਂਕਿ ਉਹ ਸਹੀ ਕਹਿੰਦੀ ਹੈ ਆਪਣੀ ਭੈਣ ਜਿਹੜੀ ਹੈ ਕਿ ਦੇਖੋ, ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ ਬਾਰਡਰ ਉੱਤੇ ਲੜਾਈ ਦੀ, ਤੇ ਸਭ ਨਾਲ ਪਹਿਲਾਂ ਕਹਿੰਦੇ ਜਿਹੜੇ ਸਿੱਖ ਰੈਜੀਮੈਂਟ ਆ ਉਹਨੂੰ ਅੱਗੇ ਕਰ ਦਿਓ। ਤੇ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਹੈ ਜੀ, ਕਰੋਨਾ ਆ ਗਿਆ, ਹੁਣ ਬਹੁਤ ਮਸਲੇ ਮਸਾਇਲ ਹੈ, ਤੇ ਸਿੱਖਾਂ ਨੂੰ ਅੱਗੇ ਕਰ ਦਿਓ। ਸਿੱਖ ਜਿਹੜੇ ਆ ਮਤਲਬ ਕਿ ਜਾਨ ਦੇਣ ਵਾਸਤੇ ਹੀ ਹੈ ਕਿ ਜਦੋਂ ਵੀ ਕੋਈ ਜਾਨ ਦਾ ਮਸਲਾ ਹੁੰਦਾ ਤੇ ਸਿੱਖਾਂ ਨੂੰ ਅੱਗੇ ਕਰ ਦਿਓ, ਤੇ ਜਦੋਂ ਕੋਈ ਸਹੂਲਤ ਦੀ ਵਾਰੀ ਹੈ ਤੇ ਉਦੋਂ ਸਿੱਖਾਂ ਨੂੰ ਭੁੱਲ ਜਾਂਦੇ। ਬਲਕਿ ਜਿਹੜੀਆਂ ਉਹਨਾਂ ਦੀਆਂ ਜ਼ਰੂਰੀ ਚੀਜ਼ਾਂ ਵਾ, ਉਹ ਵੀ ਕਹਿੰਦੇ ਜੀ ਨਹੀਂ, ਇਹਨਾਂ ਨੂੰ ਧਰਮ ਦੇ ਵਿੱਚ ਜਿਹੜੀਆਂ ਚੀਜ਼ਾਂ ਵਾ ਉਹ ਵੀ ਲੁਹਾਉਂਦੇ ਆ, ਨਹੀਂ ਜੀ ਹੁਣ ਇਜਾਜ਼ਤ ਨਹੀਂ ਹੈ ਸਿੱਖ ਵੀਰ ਨੂੰ ਕਿਰਪਾਨ ਲੈ ਕੇ ਜਾਣ ਦੀ?
ਵੀਰ ਜੀ, ਕੋਈ ਵੀ ਸਰਕਾਰ ਹੈ ਨਾ, ਉਹਦਾ ਜਿਹੜਾ ਬੁਨਿਆਦੀ ਹੱਕ ਹੈ ਨਾ ਕਿ ਉਹ ਆਪਣੇ ਜਿਹੜੀ ਵੀ ਕੋਈ ਸ਼ਹਿਰੀ ਹੈ, ਕਿਸੇ ਵੀ ਜਗ੍ਹਾ ਦੇ ਉੱਤੇ ਰਹਿਣ ਡਿਆ ਵਾ, ਭਾਵੇਂ ਵੀਰ ਜੀ ਭਾਵੇਂ ਉਹ ਪਾਕਿਸਤਾਨ ਹੈ, ਭਾਵੇਂ ਇੰਡੀਆ ਵਾ, ਭਾਵੇਂ ਬੰਗਲਾਦੇਸ਼, ਭਾਵੇਂ ਇੰਗਲੈਂਡ ਹੈ, ਉਹਨੂੰ ਵੀਰ ਜੀ ਪੂਰੇ ਉਹਦੇ ਰਾਈਟ ਮਿਲਣੇ ਚਾਹੀਦੇ ਆ। ਗਲ ਪਹਿਲੇ ਇਸ ਚੀਜ਼ ਦੀ ਹੈ। ਤੇ ਦੂਸਰੀ ਗੱਲ ਹੈ, ਮੁਕੰਮਲ ਵੀਰ ਜੀ ਮਜ਼ਹਬੀ ਆਜ਼ਾਦੀ ਮਿਲਣੀ ਚਾਹੀਦੀ ਹੈ। ਉਹਦੀ ਇਬਾਦਤਗਾਹ, ਉਹਦਾ ਰਹਿਣ ਸਹਿਣ, ਉਹਨੂੰ ਹਰ ਤਰ੍ਹਾਂ ਦੀ ਇਬਾਦਤਗਾਹ ਕਰਨ ਦਾ, ਉਹਨੂੰ ਕਹਿ ਲਓ ਜੀਣ ਦਾ ਮੌਕਾ ਮਿਲਣਾ ਚਾਹੀਦਾ, ਖੁੱਲ੍ਹ ਕੇ ਆਜ਼ਾਦੀ ਹੋਣੀ ਚਾਹੀਦੀ ਹੈ। ਲੇਕਿਨ ਵੀਰ ਜੀ, ਜਿਹੜੀ ਇੰਡੀਅਨ ਸਰਕਾਰ ਹੈ, ਉਹ ਇਸ ਚੀਜ਼ ਦੇ ਖਿਲਾਫ ਹੈ। ਉਹ ਮੁਸਲਮਾਨਾਂ ਨੂੰ ਵੀ ਕਹਿ ਲਓ ਜ਼ਿੰਦਗੀ ਜੀਣ ਦੀ ਉਹ ਹੱਕ ਸਾਰੇ ਖੋਹੀ ਜਾਂਦੀ ਹੈ। ਫਿਰ ਸਾਡੇ ਸਿੰਘਾਂ ਵੀਰਾਂ ਤੇ ਦੇਖ ਲਓ ਤੁਸੀਂ ਆਏ ਦਿਨ ਕਿਸ ਤਰ੍ਹਾਂ ਜ਼ੁਲਮ ਜ਼ਿਆਦਤੀ ਕਰਦੀ ਹੈ, ਤੇ ਨਹੀਂ ਹੋਣਾ ਚਾਹੀਦਾ। ਦੇਖੋ ਵੀਰ ਜੀ, ਕਿਸ ਤਰ੍ਹਾਂ ਪੰਜਾਬ ਵਾਲੇ ਸਿੰਘ ਵੀਰ ਕਹਿ ਲਓ ਕਿ ਮਿਹਨਤ ਕਰਦੇ ਆ, ਸਾਰਾ ਕੁਛ ਕਰਕੇ ਵੀਰ ਜੀ ਫਸਲਾਂ ਉਗਾਉਂਦੇ ਆ, ਤੇ ਜਿਸਲੇ ਵੀਰ ਜੀ ਉਹਨਾਂ ਦਾ ਕਹਿ ਲਓ ਕਿ ਖਾਣ ਦਾ ਟਾਈਮ ਆਉਂਦਾ, ਕਮਾਈ ਦਾ ਟਾਈਮ ਆਉਂਦਾ, ਤੇ ਉਸ ਟਾਈਮ ਵੀਰ ਜੀ ਨਵੇਂ ਕਾਨੂੰਨ ਬਣਾ ਦਿੰਦੇ ਆ, ਜਿਨ੍ਹਾਂ ਨਾਲ ਉਹਨਾਂ ਦੀ ਕਹਿ ਲਓ ਜ਼ਿੰਦਗੀ ਕਹਿ ਲਈਏ ਵੀ ਤੰਗ ਹੋ ਜਾਂਦੀ ਹੈ। ਜਿਸਲੇ ਸੜਕਾਂ ਦੇ ਉੱਤੇ ਵੀਰ ਜੀ ਆਉਂਦੇ ਆ, ਕਿਹਦਾ ਦਿਲ ਕਰਦਾ ਸੜਕਾਂ 'ਤੇ ਆਉਣ ਦਾ? ਜਿਸਲੇ ਤੁਸੀਂ ਬੁਨਿਆਦੀ ਹੱਕ ਨਹੀਂ ਕਿਸੇ ਨੂੰ ਦਓਗੇ ਤੇ ਉਹ ਬਾਹਰ ਹੀ ਨਿਕਲੇਗਾ ਨਾ। ਤੇ ਇਸ ਕਰਕੇ ਜਿਹੜੀ ਇੰਡੀਅਨ ਗੌਰਮੈਂਟ ਹੈ ਜਾਂ ਕੋਈ ਵੀ ਕਿਸੇ ਵੀ ਜਗ੍ਹਾ ਦੇ ਉੱਤੇ ਵੀਰ ਜੀ ਕੋਈ ਹਕੂਮਤ ਹੁੰਦੀ ਹੈ, ਉਹਨੂੰ ਚਾਹੀਦਾ ਵਾ ਕਿ ਜਿਹੜਾ ਵੀ ਕੋਈ ਰਿਹਾਇਸ਼ੀ ਹੈ ਜਾਂ ਉੱਥੋਂ ਦਾ ਜਿਹੜਾ ਰਹਿਣ ਵਾਲਾ ਵਾ, ਉਹਨੂੰ ਉਹਦੀ ਬੁਨਿਆਦੀ ਜ਼ਰੂਰੀਆਤ, ਉਹਦੀ ਮਜ਼ਹਬੀ, ਦੂਸਰੀ ਸਾਰੀ ਵੀਰ ਜੀ ਆਜ਼ਾਦੀ ਉਹਨੂੰ ਪੂਰੀ ਮੁਕੰਮਲ ਤੌਰ ਤੇ ਵੀਰ ਜੀ ਦੇਣੀ ਚਾਹੀਦੀ ਹੈ।
ਬਿਲਕੁਲ ਵੀਰ ਜੀ, ਕਿ ਜਿਹੜੇ ਹੈਗੇ ਹੁਕਮਰਾਨ, ਜਦੋਂ ਕੋਈ ਜਾਨ ਦੇਣ ਦੀ ਵਾਰੀ ਆਉਂਦੀ ਹੈ ਤੇ ਉਦੋਂ ਸਿੱਖਾਂ ਨੂੰ ਯਾਦ ਕਰ ਲੈਂਦੇ ਆ, ਤੇ ਜਦੋਂ ਉਹਨਾਂ ਦੇ ਹੱਕ ਦੀ ਵਾਰੀ ਆਉਂਦੀ ਤੇ ਫੇਰ ਉਹਨਾਂ ਨੂੰ ਭੁੱਲ ਜਾਂਦੇ ਆ। ਇਹ ਧੱਕਾ ਹੋ ਰਿਹਾ ਵਾ। ਬਾਕੀ ਵੀਰੋ, ਜੋ ਸਾਡੀ ਰਾਏ ਸੀ ਅਸੀਂ ਦੱਸ ਦਿੱਤਾ। ਤੁਹਾਡਾ ਇਸ ਬਾਰੇ ਕੀ ਖਿਆਲ ਹੈ? ਤੁਸੀਂ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ।
ਰੱਬ ਰਾਖਾ।